ਹਾਂਜੀ, ਲਓ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ। ਘੋੜੇ ਤੇ ਲੱਦ ਲਏ ਬੈਗ ਆਪਾਂ ਤੇ ਇੱਧਰ ਆਪਾਂ ਕੀਤੀ ਸੀ ਕੈਂਪਿੰਗ। ਟੈਂਟ ਇੱਧਰ ਲਾਇਆ ਸੀਗਾ, ਇਹ ਆਪਣੇ ਵਾਲਾ ਟੈਂਟ ਆ। ਤੇ ਇਦਾਂ ਹੀ ਇੱਧਰ ਦੋ ਟੈਂਟ ਲਾਏ ਸੀਗੇ, ਇਹ ਵੱਡੇ ਆ, ਇਹ ਹੈਗਾ 3 ਪਰਸਨ। ਤੇ ਇਹ ਬਾਈ ਕਰਨਾਟਕਾ ਤੋਂ ਆ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਈ।
ਹੈਲੋ। ਇਹ ਕਰਨਾਟਕਾ ਤੋਂ ਆ ਵੀਰੇ। ਤੇ ਇੱਧਰ ਆ ਜੀ ਗੁਰੂ ਘਰ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਕਰਦੇ ਆ ਦਰਸ਼ਨ ਤੇ ਨਾਲੇ ਗੁਰੂ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ। ਬਹੁਤ ਖੁਸ਼ੀ ਆ ਜਿਹੜਾ ਗੁਰੂ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਬਾਂਹ ਫੜ ਕੇ ਆਪ ਦਾਸ ਨੂੰ ਇਸ ਸਥਾਨ ਤੱਕ ਲੈ ਆਏ ਆ। ਤੇ ਅੱਗੇ ਦਾਤਣ ਸਾਹਿਬ ਵੀ ਜਾਵਾਂਗੇ ਆਪਾਂ ਅੱਜ। ਤੇ ਇੱਧਰ ਬਾਈਆਂ ਦੇ ਖੜ੍ਹੇ ਆ ਘੋੜੇ, ਬਾਈ ਬਾਈਕਰ ਆ। ਤੇ ਬਾਕੀ ਸਮਾਨ ਇਕੱਠਾ ਕਰ ਲਈਏ, ਲੱਦ ਲਈਏ ਘੋੜੇ ਤੇ, ਤੇ ਫੇਰ ਮਾੜਾ ਜਿਹਾ ਸਿਰ ਤੇ ਪਰਨਾ ਸਜਾ ਲਈਏ। ਪਰਨਾ ਸਜਾ ਕੇ ਫੇਰ ਜਾਂਦੇ ਆ ਗੁਰੂ ਘਰ ਦਰਸ਼ਨ ਕਰਨ, ਨਾਲੇ ਆਪ ਜੀ ਨੂੰ ਕਰਵਾਉਂਦੇ ਆ। ਜਿੰਨਾ ਹੋ ਸਕਿਆ ਆਪ ਜੀ ਨਾਲ ਇਤਿਹਾਸ ਬਾਰੇ ਜਾਣਕਾਰੀ ਵੀ ਸਾਂਝੀ ਕਰਾਂਗੇ ਜੀ। ਆ ਜਾਓ, ਲੱਦ ਲਈਏ ਪਹਿਲਾਂ ਘੋੜੇ ਤੇ ਸਮਾਨ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜਿੰਨਾ ਵੀ ਆਪਣਾ YouTube ਪਰਿਵਾਰ ਆਪਾਂ ਨੂੰ ਦੇਖਦਾ ਆ। ਹਾਂਜੀ, ਤਿਆਰ ਬਰ ਤਿਆਰ ਹੋ ਗਏ ਆ ਆਪਾਂ, ਪਰਨਾ ਲਿਆ ਸਜਾ ਆਪਾਂ ਸਿਰ ਤੇ। ਤੇ ਆ ਜਾਓ ਹੁਣ ਕਰਦੇ ਆ ਗੁਰੂ ਘਰ ਦੇ ਦਰਸ਼ਨ, ਨਾਲੇ ਲਵਾਉਂਦੇ ਆ ਗੁਰੂ ਚਰਨਾਂ 'ਚ ਹਾਜ਼ਰੀ। ਤੇ ਜਿੰਨਾ ਹੋ ਸਕਿਆ ਆਪ ਜੀ ਨਾਲ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਦਰਸ਼ਨ ਆ ਜੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ, ਪਾਤਸ਼ਾਹੀ ਪਹਿਲੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ। ਲਓ ਜੀ, ਪਹਿਲਾਂ ਤਾਂ ਬਾਹਰੋਂ ਦਰਬਾਰ ਦੇ ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ
ਪੰਥ ਖਾਲਸਾ ਮਹਾਰਾਜ ਦੇ।
ਆਇਓ ਜੀ, ਸੰਗਤ ਕਾਫੀ ਆ ਗਈ ਆ ਤੇ ਆਪਾਂ ਕਰਦੇ ਆਂ ਹੁਣ ਦਰਸ਼ਨ ਜੀ ਦਰਬਾਰ ਦੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ, ਲੇਹ ਲਦਾਖ। ਸੰਗਤ ਜੀ, ਆਓ ਜੀ, ਤੁਹਾਡੇ ਨਾਲ ਜਾਣਕਾਰੀ ਇਤਿਹਾਸ ਬਾਰੇ ਥੋੜ੍ਹੀ ਜਿਹੀ ਸਾਂਝੀ ਕਰਦੇ ਹਾਂ। ਸੰਗਤ ਜੀ, ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਸ਼੍ਰੀਨਗਰ ਤੋਂ ਲੇਹ ਵਾਲੀ ਸੜਕ ਤੇ ਆਪਣੇ ਲੇਹ ਤੋਂ 25 ਕਿਲੋਮੀਟਰ ਪਹਿਲਾਂ ਆ ਤੇ ਆਪਣੇ ਜਿਹੜੀ ਮੈਗਨੇਟ ਹਿੱਲ ਆ, ਉਹ ਤੋਂ ਜੀ 4 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਪੱਥਰ ਸਾਹਿਬ। ਸੰਗਤ ਜੀ, ਇਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਆਪਣੀ ਯਾਤਰਾ ਦੌਰਾਨ ਉਸ ਸਮੇਂ 1515 ਤੋਂ 1518 ਈਸਵੀ ਤੇ 1517 ਈਸਵੀ ਦੇ ਵਿੱਚ ਇਸ ਸਥਾਨ ਤੇ ਪਹੁੰਚੇ ਸਨ ਸੰਗਤ ਜੀ। ਤੇ ਸੰਗਤ ਜੀ, ਜਿਹੜਾ ਤੁਸੀਂ ਦਰਸ਼ਨ ਪਹਿਲਾਂ ਕਰਕੇ ਹਟੇ ਆ, ਇਹ ਤਾਂ ਸਕਰੀਨ ਤੇ ਤੁਸੀਂ ਗੁਰਦੁਆਰਾ ਜਿੱਥੇ ਪੱਥਰ ਸਾਹਿਬ ਆ, ਜਿਹੜਾ ਰਾਖਸ਼ ਨੇ ਪੱਥਰ ਮਾਰੇ, ਉਹਦੇ ਦਰਸ਼ਨ ਕਰ ਰਹੇ ਆ। ਪਰ ਸੰਗਤ ਜੀ, ਆ ਜਿਹੜੀ ਤੁਹਾਨੂੰ ਜੀ ਸਾਹਮਣੇ ਉਹ ਪਹਾੜੀ ਦੀਂਹਦੀ ਆ ਜੀ, ਜਿੱਧਰ ਨੂੰ ਪੌੜੀਆਂ ਜੀ ਜਾਂਦੀਆਂ, ਇਸ ਪਹਾੜੀ ਦੇ ਉੱਤੇ ਸੰਗਤ ਜੀ ਇੱਕ ਬਹੁਤ ਪਹਾੜੀ ਦੇ ਉੱਤੇ ਬਹੁਤ ਘੋਰ ਤੇ ਪਾਪੀ ਰਾਖਸ਼ ਰਹਿੰਦਾ ਸੀ, ਜਿਹੜਾ ਇੱਥੇ ਦੇ ਲੋਕਾਂ ਨੂੰ ਕਾਫੀ ਦੁਖੀ ਤੇ ਪਰੇਸ਼ਾਨ ਕਰਦਾ ਸੀ ਤੇ ਉਹਨਾਂ ਨੂੰ ਮਾਰ ਕੇ ਖਾ ਵੀ ਜਾਂਦਾ ਸੀਗਾ। ਤੇ ਗੁਰੂ ਜੀ ਦੁਖੀਆਂ ਦੀ ਪੁਕਾਰ ਸੁਣ ਕੇ ਇਸ ਸਥਾਨ ਤੇ ਪਹੁੰਚੇ ਤੇ ਉਹ ਇੱਥੇ ਥੱਲੇ ਨਦੀ ਦੇ ਕਿਨਾਰੇ ਗੁਰੂ ਜੀ ਨੇ ਆਪਣਾ ਆਸਣ ਲਾਇਆ ਸੀ ਸੰਗਤ ਜੀ। ਤੇ ਇੱਥੇ ਦੇ ਲੋਕਾਂ ਨੇ ਗੁਰੂ ਜੀ ਨੂੰ ਦੇਖ ਕੇ ਰਾਹਤ ਦੀ ਸਾਂਸ ਲਈ, ਪਰ ਰਾਖਸ਼ ਇਹ ਕੁਝ ਦੇਖ ਕੇ ਬਹੁਤ ਜੀ ਗੁੱਸੇ ਵਿੱਚ ਆ ਗਿਆ ਤੇ ਉਸ ਰਾਖਸ਼ ਨੇ ਗੁਰੂ ਜੀ ਨੂੰ ਜਾਨ ਤੋਂ ਮਾਰਨ ਦੀ ਯੋਜਨਾ ਬਣਾਈ ਸੰਗਤ ਜੀ। ਸੰਗਤ ਜੀ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਦਿਨ ਜੀ ਉੱਥੇ ਅਕਾਲ ਪੁਰਖ ਦੀ ਸਾਧਨਾ ਕਰਦੇ, ਭਗਤੀ ਕਰਦੇ, ਉਹਨਾਂ ਦੇ ਵਿੱਚ ਲੀਨ ਸੀਗੇ ਤੇ ਰਾਖਸ਼ ਨੇ ਮੌਕਾ ਦੇਖ ਕੇ ਇੱਕ ਬਹੁਤ ਬਹੁਤ ਵੱਡਾ ਜੀ ਪੱਥਰ ਗੁਰੂ ਜੀ ਵੱਲ ਸਿੱਟਿਆ ਤੇ ਜਿੱਦਾਂ ਹੀ ਜੀ ਉਹ ਪੱਥਰ ਗੁਰੂ ਜੀ ਦੇ ਨਾਲ ਜਾ ਕੇ ਲੱਗਾ ਤਾਂ ਉਹ ਮੋਮ ਦੀ ਤਰ੍ਹਾਂ ਬਣ ਗਿਆ ਤੇ ਗੁਰੂ ਜੀ ਦੇ ਸਰੀਰ ਦਾ ਪਿਛਲਾ ਹਿੱਸਾ ਪੱਥਰ ਦੇ ਨਾਲ ਲੱਗ ਗਿਆ। ਗੁਰੂ ਜੀ ਨੂੰ ਪਰ ਕੋਈ ਵੀ ਜੀ ਯਾਨੀ ਕਿ ਕੋਈ ਨੁਕਸਾਨ ਨਹੀਂ ਪਹੁੰਚਿਆ। ਤੇ ਰਾਖਸ਼ ਨੇ ਸੋਚਿਆ ਵੀ ਗੁਰੂ ਜੀ ਹੁਣ ਮਰ ਗਏ ਆ। ਉਹ ਜਾਣ ਕੇ ਜੀ ਰਾਖਸ਼ ਬਹੁਤ ਖੁਸ਼ ਹੋਇਆ ਤੇ ਉਹਨੇ ਥੱਲੇ ਪੱਥਰ ਦੇ ਕੋਲ ਆ ਕੇ ਜਦੋਂ ਗੁਰੂ ਜੀ ਨੂੰ ਦੇਖਿਆ ਵੀ ਗੁਰੂ ਜੀ ਤਾਂ ਬਿਲਕੁਲ ਠੀਕ ਆ, ਉਹ ਦੇਖ ਕੇ ਬਹੁਤ ਹੈਰਾਨ ਹੋ ਗਿਆ ਸੰਗਤ ਜੀ। ਤੇ ਉਹਨੇ ਗੁੱਸੇ ਵਿੱਚ ਆ ਕੇ ਆਪਣਾ ਜੀ ਖੱਬਾ ਪੈਰ ਪੱਥਰ ਦੇ ਵਿੱਚ ਮਾਰਿਆ, ਪਰ ਰਾਖਸ਼ ਦਾ ਪੈਰ ਵੀ ਪੱਥਰ ਦੇ ਵਿੱਚ ਹੀ ਵੜ ਗਿਆ ਸੰਗਤ ਜੀ। ਫਿਰ ਰਾਖਸ਼ ਨੂੰ ਗਿਆਨ ਹੋਇਆ ਸੰਗਤ ਜੀ ਕਿ ਵੀ ਉਹਨੇ ਬਹੁਤ ਵੱਡੀ ਬੇਵਕੂਫੀ ਕੀਤੀ ਆ, ਵੀ ਇੱਕ ਭਗਵਾਨ ਦੇ ਭਗਤ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਆਪਣੀ ਗਲਤੀ ਦੀ ਮਾਫੀ ਦੇ ਲਈ ਰਾਖਸ਼ ਗੁਰੂ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਿਆ ਸੰਗਤ ਜੀ। ਗੁਰੂ ਜੀ ਨੇ ਆਪਣੀ ਆ ਜਿੱਦਾਂ ਅੱਖਾਂ ਖੋਲ੍ਹੀਆਂ ਤੇ ਰਾਖਸ਼ ਨੂੰ ਉਪਦੇਸ਼ ਦਿੱਤਾ ਕਿ ਆਪਣਾ ਬਾਕੀ ਜੀਵਨ ਜਾਣੀ ਲੋਕਾਂ ਦੀ ਸੇਵਾ ਕਰਨੇ ਵਿੱਚ ਗੁਜ਼ਾਰ ਤੇ ਤੇਰਾ ਫੇਰ ਕਲਿਆਣ ਹੋਵੇਗਾ। ਤੇ ਸੰਗਤ ਜੀ, ਉਸ ਰਾਖਸ਼ ਨੇ ਗੁਰੂ ਜੀ ਦਾ ਉਪਦੇਸ਼ ਮੰਨ ਕੇ ਸੁਖੀ ਜੀਵਨ ਬਿਤਾਉਣ ਲੱਗਾ। ਤੇ ਕੁਛ ਹੀ ਸਮੇਂ ਬਾਅਦ ਸੰਗਤ ਜੀ, ਗੁਰੂ ਜੀ ਇਸ ਸਥਾਨ ਤੋਂ ਕਾਰਗਿਲ ਹੁੰਦੇ ਹੋਏ ਕਸ਼ਮੀਰ ਆ ਗਏ ਸੀ ਸੰਗਤ ਜੀ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਲੇਹ, ਯੂਟੀ ਲਦਾਖ। ਸੰਗਤ ਜੀ, ਜੇ ਜਾਣਕਾਰੀ ਦਿੰਦੇ ਸਮੇਂ ਇਤਿਹਾਸ ਬਾਰੇ ਗਲਤੀ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ। ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਇੱਧਰ ਆ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਤਪ ਸਥਾਨ। ਇਹ ਥੋੜ੍ਹਾ ਜਿਹਾ ਪੌੜੀਆਂ ਚੜ੍ਹ ਕੇ ਆਪਾਂ ਨੂੰ ਜਾਣਾ ਪੈਂਦਾ। ਜਿਹੜੇ ਤੁਸੀਂ ਪਹਿਲਾਂ ਦਰਸ਼ਨ ਕਰਕੇ ਹਟੇ ਆ, ਉਹ ਥੱਲੇ ਹੀ ਆ ਜੀ, ਤੇ ਇਹ ਥੋੜ੍ਹਾ ਜਿਹਾ ਉਚਾਈ ਤੇ ਹੈ ਜੀ ਤਪ ਸਥਾਨ। ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ, ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਲਦਾਖ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਤਪ ਸਥਾਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ੀਆਂ, ਸੁਮੱਤ, ਬੁੱਧੀ ਤੇ ਬਲ ਬਖਸ਼ਣਾ ਜੀ। ਸਭ ਦੇ ਅੰਗ ਸੰਗ ਸਹਾਈ ਰਹਿਣਾ ਜੀ। ਸਭ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਹਾਂਜੀ ਸੰਗਤ ਜੀ, ਇਹ ਆ ਜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਤਪ ਸਥਾਨ, ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਲਦਾਖ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਚੜ੍ਹਦੀ ਕਲਾ, ਚੜ੍ਹਦੀ ਕਲਾ, ਧੰਨ ਗੁਰੂ ਨਾਨਕ ਸਾਹਿਬ ਜੀ। ਆਇਓ ਜੀ, ਹੁਣ ਆਪਾਂ ਦਰਸ਼ਨ ਕਰਕੇ ਆਉਂਦੇ ਆ। ਉਹ ਇੱਕ ਉੱਪਰ ਸਥਾਨ ਆ ਜੀ, ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਆ, ਤੇ ਜਿੱਥੇ ਉਹ ਰਾਖਸ਼ ਰਹਿੰਦਾ ਸੀਗਾ। ਦੇਖੋ ਜੀ, ਗੁਰੂ ਘਰ ਰੌਣਕ ਕਿੰਨੀ ਆ, ਪੂਰਾ ਆਨੰਦ ਬੱਝਾ ਹੋਇਆ ਜੀ। ਇੱਧਰ ਫੌਜੀ ਭਰਾ ਤੇ ਇੱਧਰੋਂ ਸੰਗਤ ਆ ਜਿਹੜੀ ਜੀ, ਇਹ ਆਪਣੇ ਸਿੰਧੂ ਦਰਸ਼ਨ ਉਤਸਵ ਕੋਈ ਬੱਸਾਂ ਆ, ਉਹ ਆਈਆਂ ਆ। ਸਿੰਧੂ ਦਰਸ਼ਨ ਉਤਸਵ।
ਆਇਓ ਜੀ, ਹੁਣ ਆਪਾਂ ਚੱਲਦੇ ਆਂ ਜੀ ਉਸ ਸਥਾਨ ਦੇ ਦਰਸ਼ਨ ਕਰਨ। ਉਹ ਸਥਾਨ ਆ ਜੀ। ਬਹੁਤ ਘੱਟ ਸੰਗਤ ਆ ਜਿਹੜੀ ਉੱਥੇ ਦਰਸ਼ਨ ਕਰਨ ਜਾਂਦੀ ਆ। ਸੰਗਤ ਇੱਥੋਂ ਦਰਸ਼ਨ ਕਰਕੇ ਗੁਰਦੁਆਰਾ ਪੱਥਰ ਸਾਹਿਬ ਤੇ ਇੱਧਰ ਉਹ ਤਪ ਸਥਾਨ ਤੇ ਸੰਗਤ ਮੁੜ ਜਾਂਦੀ ਆ। ਤੇ ਆਪਾਂ ਉਸ ਸਥਾਨ ਦੇ ਵੀ ਦਰਸ਼ਨ ਕਰਨ ਜਾਵਾਂਗੇ। ਫਿਲਹਾਲ ਤਾਂ ਕੋਈ ਉੱਧਰ ਨੂੰ ਨਹੀਂ ਜਾ ਰਿਹਾ, ਪਰ ਆਪਾਂ ਜਾਂਦੇ ਆ, ਕਿਉਂਕਿ ਜਦ ਏਡੀ ਦੂਰ ਆਏ ਆ ਤਾਂ ਹਰ ਇੱਕ ਜਿੰਨੇ ਵੀ ਸਥਾਨ ਆ ਉਹ ਦਰਸ਼ਨ ਕਰਨੇ ਚਾਹੀਦੇ ਆ, ਫੇਰ ਹੀ ਉਸ ਸਥਾਨ ਦੇ ਇਤਿਹਾਸ ਬਾਰੇ ਪਤਾ ਲੱਗਦਾ ਆ ਜੀ। ਆ ਜਾਓ, ਆਪਾਂ ਚੱਲਦੇ ਹਾਂ ਹੁਣ ਦਰਸ਼ਨ ਕਰਨ। ਆ ਜਾਂਦਾ ਆ ਜੀ ਰਾਹ ਬਣਿਆ ਪੌੜੀਆਂ, ਤੇ ਇੱਥੋਂ ਚੜ੍ਹ ਕੇ ਫੇਰ ਪਹੁੰਚਦੇ ਹਾਂ ਆਪਾਂ ਇੱਦਾਂ ਘੁੰਮ ਕੇ, ਥੋੜ੍ਹੇ ਜਿਹਾ ਘੁੰਮ ਕੇ ਫੇਰ ਆਪਾਂ ਇੱਥੇ ਜਾ ਪਹੁੰਚਣਾ ਆ। ਆਹ ਲਿਖਿਆ ਚੜ੍ਹਦੀ ਕਲਾ। ਲਓ ਜੀ ਸੰਗਤ ਜੀ, ਪਹੁੰਚ ਗਏ ਆ ਜੀ ਆਪਾਂ ਸਥਾਨ ਤੇ ਜੀ, ਜਿੱਥੇ ਰਾਖਸ਼ ਨੇ ਜਿੱਥੋਂ ਪੱਥਰ ਸਿੱਟਿਆ ਸੀ ਥੱਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਉੱਪਰ ਗਲਤ ਮਨਸਾ ਦੇ ਨਾਲ ਵੀ ਗੁਰੂ ਜੀ ਦੀ ਹੱਤਿਆ ਕਰਨ ਲਈ। ਤੇ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਤੇ ਇੱਧਰ ਆਹ ਪਤਾ ਨਹੀਂ ਕੀ ਕਲਾਕਾਰੀ ਕੀਤੀ, ਉਹ ਐਦਾਂ ਪੱਥਰ ਕਾਹਤੇ ਟਿਕਾਏ ਆ, ਇਹਦੇ ਬਾਰੇ ਜੇ ਕਿਸੇ ਨੂੰ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸਣਾ ਕਿਸੇ ਵੀ ਭੈਣ ਭਰਾ ਨੂੰ। ਇੱਥੇ ਸਥਾਨ ਤੇ ਨਿਸ਼ਾਨ ਸਾਹਿਬ ਝੁਲਾਇਆ ਆ ਬਸ ਜੀ। ਗੁਰੂ ਜੀ ਨੇ ਯਾਰ ਬਹੁਤ ਕੁਛ ਬਖਸ਼ਿਆ। ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਆਓ ਜੀ, ਦਰਸ਼ਨ ਕਰ ਲਈਏ ਪਹਿਲਾਂ, ਹਾਜ਼ਰੀ ਲਵਾ ਲਈਏ। ਤੁਸੀਂ ਵੀ ਲਵਾਓ ਹਾਜ਼ਰੀ ਜੀ। ਸੰਗਤ ਜੀ, ਐਸ ਸਥਾਨ ਤੋਂ ਉਸ ਰਾਖਸ਼ ਨੇ, ਉਹ ਥੱਲੇ ਤੁਹਾਨੂੰ ਸਥਾਨ ਦੀਂਹਦਾ ਨਾ, ਤਪ ਸਥਾਨ, ਜਿੱਥੋਂ ਆਪਾਂ ਆਏ ਆ, ਇੰਨੀ ਉਚਾਈ ਤੇ ਆ ਇਹ, ਤੇ ਕਿੰਨੀ ਜ਼ੋਰ ਨਾਲ ਪੱਥਰ ਥੱਲੇ ਨੂੰ ਗਿਆ ਹੋਊਗਾ ਜੀ ਉਹ ਨਾ। ਤੇ ਉਹ ਤਪ ਸਥਾਨ ਤੇ ਬੈਠੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਦੋਂ ਤਪੱਸਿਆ ਕਰ ਰਹੇ, ਭਗਤੀ ਕਰ ਰਹੇ, ਗੁਰੂ ਦਾ ਨਾਮ ਜਪ ਰਹੇ, ਅਕਾਲ ਪੁਰਖ ਨੂੰ ਯਾਦ ਕਰਕੇ ਉਹਨਾਂ ਦੇ ਵਿੱਚ ਲੀਨ ਹੋਏ ਸੀ, ਬੈਠੇ ਸੀ, ਤਾਂ ਇਸ ਸਥਾਨ ਤੋਂ ਉਹ ਰਾਖਸ਼ ਨੇ ਪੱਥਰ ਸੁੱਟਿਆ ਸੀ ਤੇ ਅੱਜ ਇੱਥੇ ਨਿਸ਼ਾਨ ਸਾਹਿਬ ਝੁਲਦਾ ਆ ਜੀ।
ਤੇ ਇਹ ਚੜ੍ਹਾਈ ਆਪਣੇ ਪੌੜੀਆਂ ਚੜ੍ਹ ਕੇ ਇੰਨੀ ਉਚਾਈ ਤੇ ਆਉਣਾ ਪੈਂਦਾ ਆ। ਆਪਾਂ ਕਾਫੀ ਉਚਾਈ ਤੇ ਖੜ੍ਹੇ ਆ। ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ ਤੇ ਛੱਡਦੇ ਆ ਇਹਦੀਆਂ ਲਗਾਮਾਂ, ਪਰ ਲਗਾਮਾਂ ਛੱਡਣ ਤੋਂ ਪਹਿਲਾਂ ਮਾੜਾ ਜਿਹਾ ਪਰੌਂਠਾ ਖਾਈਏ ਕਿਤੇ। ਤੇ ਆਪਣੇ ਇੱਕ ਜਾਣਕਾਰੀ ਸਾਂਝੀ ਕਰ ਦਈਏ, ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਜਿਹੜਾ ਲੰਗਰ ਦਾ ਪ੍ਰਬੰਧ ਆ, ਉਹ ਟਾਈਮ ਦੇ ਹਿਸਾਬ ਨਾਲ ਆ। ਉਹ 9 ਕੁ ਵਜੇ ਤੱਕ ਸੀਗਾ ਤੇ ਹੁਣ 9:30, 9:45 ਹੋ ਗਏ ਆ ਤੇ ਆਪਾਂ ਗਏ ਤੇ ਉਹ ਕਹਿੰਦੇ ਵੀ 12 ਵਜੇ ਤੋਂ ਬਾਅਦ ਚੱਲਣਾ ਆ, ਵੀ ਟਾਈਮ ਹੁੰਦਾ ਆ ਇੱਥੇ। ਇਸ ਕਰਕੇ ਆਪਾਂ ਨੂੰ ਪਤਾ ਨਹੀਂ ਸੀਗਾ, ਆਪਾਂ ਪਹਿਲਾਂ ਦਰਸ਼ਨ ਕਰਨ ਲੱਗ ਪਏ ਤਾਂ ਲੰਗਰ ਆਪਣੇ ਕਰਮਾਂ 'ਚ ਹੈ ਨਹੀਂ ਸੀਗਾ। ਤੇ ਆ ਜਾਓ, ਪਹਿਲਾਂ ਇੱਕ ਅੱਧਾ ਪਰੌਂਠਾ ਛਕਦੇ ਆ ਕਿਤੇ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਜੀ, ਸੱਚੇ ਪਾਤਸ਼ਾਹ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਦੋ ਥਾਪੜਾ ਤੋਰੋ ਦਾਸ ਨੂੰ ਲੇਹ ਵੱਲ ਨੂੰ, ਗੁਰਦੁਆਰਾ ਦਾਤਣ ਸਾਹਿਬ ਤੇ ਦਰਸ਼ਨ ਬਖਸ਼ੋ। ਆ ਜਾਓ ਸੰਗਤ ਜੀ, ਲਾਓ ਜੀ ਜੈਕਾਰਾ ਫਿਰ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ, ਪਰੌਂਠਾ ਆ ਗਿਆ ਆਪਣਾ, ਖਾ ਕੇ ਫਿਰ ਛੱਡਦੇ ਆਂ ਲਗਾਮਾਂ ਘੋੜੇ ਦੀਆਂ। ਲਓ ਜੀ, 10 ਕੁ ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਲਿਆ ਆ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਤੋਂ। ਇਹ ਕਸਬਾ ਜਿਹਾ ਆ ਗਿਆ ਆ ਪਹਿਯਾਂਗ, PHYANG। ਆਹ ਲੱਗਾ ਬੋਰਡ, welcome ਪਹਿਯਾਂਗ। ਤੇ ਆਲੇ ਦੁਆਲੇ ਦਾ ਮਾਣੋ ਆਨੰਦ। ਤੇ ਇੱਧਰ ਨੂੰ ਆਪਾਂ ਜਾਣਾ ਆ, ਅੱਜ ਇੱਧਰੋਂ ਗੱਡਖਾਨਾ ਆ ਰਿਹਾ ਆ। ਤੇ ਸਫ਼ਰ ਆਪਣਾ ਰਹਿ ਗਿਆ ਸਾਰਾ 15 ਕਿਲੋਮੀਟਰ ਦਾ। ਪੱਥਰ ਸਾਹਿਬ ਗੁਰਦੁਆਰੇ ਤੋਂ ਦਾਤਣ ਸਾਹਿਬ ਗੁਰਦੁਆਰੇ ਦੀ ਦੂਰੀ ਆ 25 ਕਿਲੋਮੀਟਰ। ਪਹੁੰਚ ਗਏ ਜੀ ਹਾਲ ਆਫ ਫੇਮ। ਇਹ ਤੋਂ ਪਿੱਛੇ ਏਰੀਆ ਰਹਿੰਦਾ ਹੈ ਆਪਣੇ ਏਅਰ ਫੋਰਸ ਵਾਲਿਆਂ ਦਾ। ਤੇ Nation first always and every time, Hall of Fame। ਤੇ ਤੁਹਾਨੂੰ ਦੱਸਦੇ ਆ ਕੁਛ। ਇਸ ਸੜਕ ਦੇ ਉੱਤੇ ਵੀ ਥੋੜ੍ਹੀ ਜਿਹੀ ਟੈਕਨੋਲੋਜੀ ਵਰਤੀ ਹੋਆ, ਜਿਹੜੀ ਆਪਣੇ ਇਹ ਉਹ ਮੈਗਨੈਟਿਕ ਹਿੱਲ ਤੇ ਵਰਤੀ ਆ। ਇਹ ਗੱਡੀਆਂ ਮੋਟਰਸਾਈਕਲ ਵਾਲਿਆਂ ਨੂੰ ਸ਼ਾਇਦ ਨਾ ਪਤਾ ਲੱਗਦਾ ਹੋਵੇ, ਸਾਡੇ ਵਰਗੇ ਸਾਈਕਲਿਸਟਾਂ ਨੂੰ ਲੱਗ ਜਾਂਦਾ ਪਤਾ, ਜਦੋਂ ਪੱਟ ਫੁੱਲਣ ਲੱਗ ਪੈਂਦੇ ਆ ਦੂਜੇ ਗੇਅਰ 'ਚ ਹੀ। ਤੇ ਆ ਜਾਓ ਜੀ, ਇੱਥੇ ਟੈਂਕ, ਜੀਪਾਂ ਬਹੁਤ ਕੁਛ ਰੱਖਿਆ ਆ ਤੇ ਇਹਦੇ ਬਾਰੇ ਪੜ੍ਹਦੇ ਆ। ਬੁੱਧਾ ਦਾ ਸਟੈਚੂ ਤੇ ਦੇਖਦੇ ਆ ਕੀ ਲਿਖਿਆ ਆ।
ਹਾਲ ਆਫ ਫੇਮ ਆਪਾਂ ਯਾਰ ਇੱਥੇ ਆ ਕੇ ਨਾ ਥੋੜ੍ਹਾ ਜਿਹਾ ਦੇਖਿਆ, ਉਹ ਇੰਗਲਿਸ਼ 'ਚ ਲਿਖਿਆ ਆ। ਜਿੰਨੇ ਵੀ ਆ ਆਪਣੇ ਟੈਂਕ ਵਗੈਰਾ ਖੜ੍ਹੇ ਆ ਤੇ ਉਹ ਆਪਣੇ ਥੋੜ੍ਹੀ ਜਿਹੀ ਉੱਤੋਂ ਦੀ ਆ ਇੰਗਲਿਸ਼ ਕਰਕੇ ਆਪਾਂ ਨੂੰ ਉਹਦਾ ਮਤਲਬ ਨਹੀਂ ਪਤਾ ਲੱਗਦਾ। ਪੜ੍ਹ ਆਪਾਂ ਲੈਂਦੇ ਆ ਪਰ ਮੀਨਿੰਗ ਨਹੀਂ ਪਤਾ ਲੱਗਦਾ। ਇੱਦਾਂ ਇੰਗਲਿਸ਼ 'ਚ ਲਿਖਿਆ, ਆਪਾਂ ਨੂੰ ਇਹਦਾ ਮਤਲਬ ਨਹੀਂ ਪਤਾ ਲੱਗਦਾ ਹੈਗਾ। ਪੜ੍ਹ ਤਾਂ ਆਪਾਂ ਲੈਂਦੇ ਆ, The Pak is the first Indian developed gun of Indian artillery, it was designed by, ਇੱਦਾਂ ਪੜ੍ਹ ਲਈਦਾ ਪਰ ਮਤਲਬ ਨਹੀਂ ਇਹਦਾ ਪਤਾ ਲੱਗਦਾ ਆਪਾਂ ਨੂੰ। ਇਹਦੇ ਅੰਦਰ ਜਾਣ ਦੀ, ਹਾਲ ਆਫ ਫੇਮ ਦੇ ਅੰਦਰ ਜਾਣ ਦੀ ਟਿਕਟ ਆ 250 ਰੁਪਈਆ, ਬੱਚਿਆਂ ਨੂੰ ਫ੍ਰੀ ਆ ਤੇ ਨੋ ਕੈਸ਼ ਆ, ਕਾਰਡ ਓਨਲੀ ਆ ਤੇ ਸੋਮਵਾਰ ਨੂੰ ਇਹ ਬੰਦ ਹੁੰਦਾ ਆ ਜੀ, ਹਾਲ ਆਫ ਫੇਮ ਲੇਹ। ਉੱਦਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਆ, ਬਸ ਇੱਦਾਂ ਆਨੰਦ ਮਾਣ ਲਓ। ਤੇ ਬਾਕੀ ਦੱਸਣਾ ਤਾਂ ਆਪਣੇ ਵੱਸੋਂ ਬਾਹਰ ਆ ਯਾਰ। ਤੇ ਉਧਰ ਉਹ ਇੱਕ ਟੈਂਕ ਆ ਤੇ ਇਹ ਤਾਂ ਸਾਰਾ ਕੁਝ ਦਿਖਾਲਤਾ ਰੁੜਕੀ ਵਾਲਿਆ, ਸਾਡਾ ਘੋੜਾ ਨਹੀਂ ਦਿਖਾਲਣਾ। ਉਹ ਖੜ੍ਹਾ ਸਾਡਾ ਘੋੜਾ ਉਧਰਲੀ ਸਾਈਡ ਤੇ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹਾਂ, ਚਲੋ ਆ ਜਾਓ ਜੀ, ਬਥੇਰਾ ਚਿਰ ਦੇਖ ਲਿਆ ਵੀ ਆਪਾਂ, ਆਨੰਦ ਜਿਹਾ ਮਾਣ ਲਿਆ ਇਹਦਾ। ਹੁਣ ਵੱਧਦੇ ਆ ਸਫ਼ਰ ਵੱਲ, ਹਾਲੇ ਆਪਣਾ ਸਫ਼ਰ ਹੈਗਾ ਆ 5-6 ਕਿਲੋਮੀਟਰ ਦਾ। ਲਓ ਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆਪਾਂ ਗੁਰਦੁਆਰਾ ਦਾਤਣ ਸਾਹਿਬ ਲੇਹ, ਯੂਟੀ ਲਦਾਖ। ਕਰੋ ਜੀ ਦਰਸ਼ਨ। ਲਓ ਜੀ, ਪਤਾ ਹੀ ਹੈ ਤੁਹਾਨੂੰ, ਆਪਾਂ ਪਹੁੰਚੇ ਹਾਂ ਲੇਹ ਤੇ ਕਰਾਉਂਦੇ ਆ ਜੀ ਤੁਹਾਨੂੰ ਜਿੰਨਾ ਹੋ ਸਕਿਆ ਦਰਸ਼ਨ, ਜੇ ਵੀਡੀਓ ਦੀ ਮਨਾਹੀ ਨਾ ਹੋਈ, ਗੁਰਦੁਆਰਾ ਦਾਤਣ ਸਾਹਿਬ ਤੇ ਨਾਲੇ ਆਪ ਕਰਦੇ ਆ ਦਰਸ਼ਨ। ਪਹਿਲਾਂ ਆਪਾਂ ਰਹਿਣ ਦਾ ਟਿਕਾਣਾ ਬਣਾਇਆ ਤੇ ਨਹਾ ਧੋ ਵੀ ਲਿਆ ਆ ਤੇ ਲੀੜਾ ਲੱਤਾ ਬਹੁਤ ਜ਼ਿਆਦਾ ਧੋਣ ਵਾਲਾ ਸੀਗਾ, ਕਿਉਂਕਿ ਲੀੜਾ ਲੱਤਾ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅਸਥਾਨ 'ਤੇ ਜਦੋਂ ਗਏ ਸੀਗੇ, ਉਹ ਕਟੜੇ ਤੋਂ 26 ਕਿਲੋਮੀਟਰ ਅੱਗੇ ਰਿਆਸੀ ਜ਼ਿਲ੍ਹੇ 'ਚ, ਉਦੋਂ ਦਾ ਧੋਤਾ ਸੀਗਾ। ਤੇ ਅੱਜ ਪਹਿਲਾਂ ਇੱਥੇ ਝੁੱਟੀ ਲਾਈ। ਰੰਗ ਦੇਖ ਲਓ ਜੀ, ਸਾਰੇ ਲਾਲੀ ਪੈ ਗਈ ਆ। ਇੱਧਰ ਹਵਾ ਹੀ ਇਦਾਂ ਦੀ ਆ। ਨਾਲੇ ਕਰੀਮ ਵੀ ਆਪਾਂ ਵਰਤਦੇ ਆ, 50 ਨੰਬਰ ਜਿਹੜੀ ਹੁੰਦੀ ਸਨ ਕਰੀਮ। ਤੇ ਬੁੱਲ੍ਹਾਂ ਦਾ ਹਾਲੇ ਬਚਾਅ ਆ ਉੱਦਾਂ। ਤੇ ਬਾਕੀ ਕਰਦੇ ਆ ਦਰਸ਼ਨ ਜੀ। ਤੇ ਨਾਲੇ ਇੱਕ ਗੱਲ ਸਾਂਝੀ ਕਰਦੇ ਆ, ਜਿਹੜੀ ਆਪਾਂ ਰੋਡ ਦੀ ਗੱਲ ਕਰਦੇ, ਪੱਥਰ ਸਾਹਿਬ ਤੋਂ ਗੁਰਦੁਆਰਾ ਦਾਤਣ ਸਾਹਿਬ ਆ 25 ਕਿਲੋਮੀਟਰ ਤੇ 14 ਕਿਲੋਮੀਟਰ ਪੂਰੀ 13-14 ਯਾਨੀ ਉਤਰਾਈ ਆ, ਬ੍ਰੇਕਾਂ ਤੇ ਆਉਂਦਾ। ਤੇ ਫਿਰ 3-4 ਕਿਲੋਮੀਟਰ ਪਲੇਨ ਆ। ਫਿਰ ਜਿੱਥੋਂ ਉਹ ਸ਼ੁਰੂ ਹੋ ਜਾਂਦਾ, ਜਿੱਥੇ ਤੁਸੀਂ ਪਿੱਛੇ ਕਲਿੱਪ 'ਚ ਦੇਖ ਕੇ ਹਟੇ ਆ, ਟੈਂਕ ਜਿਹੇ ਖੜ੍ਹੇ ਆ, ਜਿੱਥੋਂ ਆਪਣੇ ਏਅਰ ਫੋਰਸ ਦੇ ਹੋ ਜਾਂਦਾ ਆ ਸ਼ੁਰੂ ਏਰੀਆ ਜਿਹਾ, ਉੱਥੋਂ ਯਾਨੀ ਫਿਰ ਪੂਰਾ ਜਲੂਸ ਨਿਕਲਦਾ ਆ।
6-7 ਕਿਲੋਮੀਟਰ ਬਣਦਾ, ਪਹਿਲੇ ਦੂਜੇ 'ਚ ਚੜ੍ਹਦਾ ਆ, ਪਹਿਲੇ ਦੂਜੇ 'ਚ ਘੋੜਾ। ਜਾਣੀ ਢਿੱਲੀ ਨਿਕਲਦੀ ਆ ਪੂਰੀ। ਬੰਦਾ ਕਹਿੰਦਾ ਵੀ ਆ 2-3 ਕਿਲੋਮੀਟਰ ਮੁੱਕ ਜਾਣ ਛੇਤੀ। ਉਹ 6-7 ਕੁ ਉਹ ਹੈਗੇ ਆ ਕਿਲੋਮੀਟਰ। ਤੇ ਇਹ ਸੀਗੀ ਇੰਨੀ ਕੁ ਜਾਣਕਾਰੀ। ਗੁਰਦੁਆਰਾ ਪੱਥਰ ਸਾਹਿਬ ਤੋਂ ਗੁਰਦੁਆਰਾ ਦਾਤਣ ਸਾਹਿਬ ਤੱਕ ਦਾ ਸਫ਼ਰ ਜਿਹੜਾ 25 ਕਿਲੋਮੀਟਰ ਦਾ। ਬਾਕੀ ਆ ਜਾਓ ਜੀ, ਚੱਲਦੇ ਹਾਂ ਹੁਣ ਗੁਰੂ ਘਰ ਦਰਸ਼ਨ ਕਰਨ। ਲੈ ਬਈ, ਮੈਂ ਕਿਹਾ ਫੇ ਗੁਰੂ ਘਰ ਦਰਸ਼ਨ ਕਰਾਉਣ ਤੋਂ ਪਹਿਲਾਂ ਤੁਹਾਨੂੰ ਲੇਹ ਦਾ ਮਾਲ ਰੋਡ, ਓਲਡ ਮਾਰਕੀਟ ਦਾ ਝਾਕਾ ਮਾੜਾ ਜਿਹਾ ਦਵਾ ਦਈਏ। ਬਾਕੀ ਚੱਜ ਨਾਲ ਕੱਲ੍ਹ ਵਾਲੀ ਵੀਡੀਓ ਹੀ ਦਿਖਾ ਲਾਂਗੇ। ਅੱਜ ਮਾੜਾ ਜਿਹਾ ਬਸ ਤੁਹਾਨੂੰ ਜਿੱਦਾਂ ਕਹਿੰਦੇ ਟ੍ਰੇਲਰ ਜਿਹਾ ਹੀ ਦਿਖਾ ਲੈਣਾ ਆ। ਬਾਕੀ ਕੱਲ੍ਹ ਦੀ ਵੀਡੀਓ 'ਚ ਕੱਲ੍ਹ ਨੂੰ ਆਪਾਂ ਇਹੀ ਕੰਮ ਕਰਨਾ ਇੱਥੇ। ਆ ਆਪਣਾ ਫਰੈਂਡ ਆ, ਇਹਨਾਂ ਆਪਾਂ ਤੁਹਾਨੂੰ ਬਾਅਦ ਚ ਮਿਲਾਉਂਦੇ ਆ, ਗੁਰੂ ਘਰ ਉਹ ਦਰਸ਼ਨ ਕਰਕੇ ਬਾਅਦ ਚ ਮਿਲਾਉਂਦੇ ਆ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਸੰਗਤ ਜੀ, ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਦਾਤਣ ਸਾਹਿਬ, ਸ਼ਹਿਰ ਲੇਹ, ਯੂਟੀ ਲਦਾਖ। ਸੰਗਤ ਜੀ, ਆ ਜਾਓ ਜੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ ਥੋੜ੍ਹੀ ਜਿਹੀ ਜਾਣਕਾਰੀ ਇਤਿਹਾਸ ਬਾਰੇ ਗੁਰਦੁਆਰਾ ਦਾਤਣ ਸਾਹਿਬ। ਸੰਗਤ ਜੀ, ਸ਼੍ਰੀ ਦਾਤਣ ਸਾਹਿਬ ਮਿਸਵਾਕ ਦੇ ਨਾਂ ਨਾਲ ਇਹ ਪਵਿੱਤਰ ਦਰਖਤ ਪਹਿਲੇ ਸਿੱਖ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਬਿਰਾਜਮਾਨ ਹੈ, ਜਿਸ ਨੂੰ ਕਿ ਲਦਾਖ ਦੇ ਇਲਾਕੇ ਦੇ ਲੋਕ ਆਪਣੇ ਪਾਵਨ ਗੁਰੂ ਰਿੰਪੋਚੇ ਲਾਮਾ ਦੇ ਰੂਪ ਵਿੱਚ ਪੂਜਦੇ ਹਨ। ਇਸ ਮਹਾਨ ਸੰਤ ਨੇ ਨੌ ਖੰਡ ਪ੍ਰਿਥਵੀ ਉੱਤੇ ਸਮੁੱਚੀ ਮਾਨਵਤਾ ਵਿੱਚ ਜਾਗਰਤੀ ਲਿਆਉਣ ਅਤੇ ਸਭ ਦੁੱਖ ਕਲੇਸ਼ ਭਰਮਾਂ ਦਾ ਖਾਤਮਾ ਕਰਨ ਲਈ ਆਪਣੀ ਦੂਸਰੀ ਉਦਾਸੀ ਦੌਰਾਨ ਸੰਨ 1517 ਈਸਵੀ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਧੰਨ ਧੰਨ ਕੀਤਾ ਸੀ। ਗੁਰੂ ਜੀ ਨੇ ਆਪਣੀ ਦਾਤਣ ਇੱਥੇ ਰੱਖੀ ਸੀ, ਜੋ ਬਾਅਦ ਵਿੱਚ ਇੱਥੋਂ ਦੇ ਰੇਗਿਸਤਾਨੀ ਇਲਾਕੇ ਵਿੱਚ ਜਿੱਥੇ ਕੋਈ ਦਰਖਤ ਨਹੀਂ ਸੀ ਉੱਗਿਆ, ਇੱਕ ਵੱਡਾ ਦਰਖਤ ਬਣ ਗਿਆ। ਆਪਣੀ ਪਵਿੱਤਰਤਾ ਦੇ ਲਈ ਅਤੇ ਗੁਰੂ ਜੀ ਨੇ ਚਾਰ ਚੁਫੇਰੇ ਸੱਚ, ਪ੍ਰੇਮ, ਸ਼ਾਂਤੀ ਅਤੇ ਨਿਡਰਤਾ ਦੇ ਉਪਦੇਸ਼ ਦੇਣ ਵਾਲੀ ਪਵਿੱਤਰ ਯਾਤਰਾ ਦੀ ਯਾਦ ਵਿੱਚ ਇਹ ਦਰਖਤ ਦਾਤਣ ਸਾਹਿਬ ਸੁਭਾਏਮਾਨ ਹੈ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਦਾਤਣ ਸਾਹਿਬ, ਸ਼ਹਿਰ ਲੇਹ, ਯੂਟੀ ਲਦਾਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਆ ਉਹ ਦਾਤਣ ਜੀ, ਜੋ ਗੁਰੂ ਜੀ ਨੇ ਦਾਤਣ ਕਰਕੇ ਗੱਡੀ ਸੀ ਤੇ ਬਹੁਤ ਵੱਡਾ ਇਸ ਟਾਈਮ ਦਰਖਤ ਬਣਿਆ ਹੋਇਆ ਹੈ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਗੁਰਦੁਆਰਾ ਦਾਤਣ ਸਾਹਿਬ।
ਤਿਨ ਸੁਖ ਪਾਇਆ। ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਹਾਂਜੀ ਜੀ, ਗੁਰੂ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪੰਜਾਬ ਤੋਂ ਸਾਈਕਲ ਤੇ ਚੱਲ ਕੇ ਪਹੁੰਚ ਗਏ ਆਪਾਂ ਲੇਹ ਤੇ ਲਦਾਖ, ਲੇਹ ਸ਼ਹਿਰ ਤੇ ਲਦਾਖ ਯੂਟੀ। ਤੇ ਜੀ ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਗੁਰੂ ਘਰਾਂ ਦੇ ਦਰਸ਼ਨ ਕਰਕੇ ਜਰੂਰ ਕਮੈਂਟਾਂ 'ਚ ਦੱਸਣਾ। ਤੇ ਠੀਕ ਹੈ ਜੀ, ਹੁਣ ਕਰਦੇ ਆਂ ਰੈਸਟ ਤੇ ਕੱਲ੍ਹ ਦਾ ਦਿਨ ਵੀ ਆਪਾਂ ਲੇਹ 'ਚ ਹੀ ਆ। ਮਿਲਦੇ ਆਂ ਸਵੇਰ ਨੂੰ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।